ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਹਿਲਾ, ਤਹਿਸੀਲ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ, ਪ੍ਰਗਟ ਸਿੰਘ ਬਹਿਲੇ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਤੋਕੜ ਗੱਭਣ ਝੋਟੀ ਤੁਹਾਨੂੰ ਦਿਖਾਉਣੀ ਆ, ਇੱਕ ਤਾਜੀ ਸੂਈ ਗਾਂ ਤੁਹਾਨੂੰ ਦਿਖਾਉਣੀ ਤੇ ਇੱਕ ਆ ਤੋਕੜ ਗਾਂ ਤੁਹਾਨੂੰ ਦਿਖਾਉਣੀ ਆ ਹੌਲੇ ਭਾਅ 'ਚ। ਤੇ ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਜੀ, ਠੀਕ ਠਾਕ।
ਬੜੇ ਕਿਤੇ ਦਿਨ ਦਿਹਾੜ ਤੇ ਦਰਸ਼ਨ ਹੁੰਦੇ ਤੁਹਾਡੇ।
ਇਦਾਂ ਹੀ ਆ ਜੀ, ਤੁਹਾਡਾ ਹੀ ਟਾਈਮ ਨਹੀਂ ਲੱਗਦਾ, ਆਉਂਦੇ ਨਹੀਂ ਤੁਸੀਂ, ਤੁਹਾਨੂੰ ਫੋਨ ਫਾਨ ਲਾਈ।
ਤੇ ਚਲੋ ਕਈ ਵਾਰੀ ਆਪਣਾ ਟਾਈਮ ਹੀ ਨਹੀਂ ਰਲਦਾ।
ਡੰਗਰ ਤੇ ਰੋਜ਼ ਆਉਂਦੇ ਜਾਂਦੇ ਰਹਿੰਦੇ ਆ ਜੀ।
ਹੂੰ, ਕੱਲ ਵੀ ਦੋ ਗਾਵਾਂ ਵੇਚ ਗਈਆਂ ਨਾ, ਤੇਰਾ ਗਾਵਾਂ ਚਾਰ ਪਾਉਣੀ।
ਗਾਂ ਸੀ ਤੇ ਕੱਲ ਇੱਕ ਮੱਝ ਸੀ, ਕੱਲ ਜੋੜਾ ਵੇਚ ਗਿਆ, ਹੁਣ ਫੇਰ ਆ ਤਿੰਨ ਡੰਗਰ ਆ।
ਅੱਛਾ ਅੱਛਾ, ਠੀਕ ਹੈ। ਇੱਕ ਤੋਕੜ ਗੱਭਣ ਝੋਟੀ ਤੇ ਦੋ ਗਾਵਾਂ ਹਨਾ।
ਹਾਂਜੀ ਹਾਂਜੀ, ਤੋਕੜ ਗੱਭਣ ਝੋਟੀ ਆ, ਮਗਰ ਕੱਟੀ ਆ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਪਿੰਡ ਬਹਿਲਾ ਜੀ, ਨਾਮ ਪ੍ਰਗਟ ਸਿੰਘ, ਫੋਨ ਨੰਬਰ ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ।
ਹਾਂਜੀ ਹਾਂਜੀ, ਤੇ ਤਰਨ ਤਾਰਨ ਦੇ ਬਿਲਕੁਲ ਲਾਗੇ ਹੀ ਆ ਹਨਾ।
ਹਾਂ, ਤਰਨਤਾਰਨ ਦੇ ਕੋਲ ਆ ਜੀ।
ਠੀਕ ਹੈ, ਚਲੋ ਪਹਿਲਾਂ ਝੋਟੀ ਵਿਖਾ ਦਈਏ ਫਿਰ ਆਪਾਂ।
ਹਾਂਜੀ, ਲਓ ਜੀ,
ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ ਇਹ?
ਇਹ ਵੀਰ ਜੀ ਬਣੀ ਆ ਢਾਈਆਂ ਮਹੀਨਿਆਂ ਦੀ ਝੋਟੀ, ਤੇ ਚੈੱਕ ਕਰਾ ਕੇ ਦਵਾਂਗੇ, ਤੇ ਚੈੱਕ ਨਹੀਂ ਕਰਾਈ, ਲਾਗੋਂ ਆਪਣੇ ਇੱਥੋਂ ਲਈ ਹੈ ਭਰਾ ਕੋਲ ਹੀ।
ਢਾਈਆਂ ਮਹੀਨਿਆਂ ਦੀ ਆ। ਅੱਛਾ ਅਜੇ, ਅੱਛਾ ਅਜੇ ਚੈੱਕ ਕਰਾਉਣ ਵਾਲੀ ਆ।
ਹਾਂਜੀ, ਚੈੱਕ ਕਰਾ ਕੇ ਦਵਾਂਗੇ, ਕੋਈ ਗੱਲ ਨਹੀਂ ਕਿ ਕੋਈ ਵੀਰ ਭਰਾ ਨੂੰ ਜੇ ਖਾਲੀ ਹੋਊਗੀ ਤੇ ਖਾਲੀ ਦੇ ਦਾਂਗੇ, ਜੇ ਸੂਣ ਵਾਲੀ ਹੋਈ ਤੇ ਸੂਣ ਵਾਲੀ ਫਿਰ ਉਸ ਹਿਸਾਬ ਨਾਲ ਕਰ ਲਾਂਗੇ, ਤੇ ਖਾਲੀ ਹੋਊ ਤੇ ਫਿਰ ਖਾਲੀ ਵਾਲਾ ਕਰ ਲਾਂਗੇ।
ਠੀਕ ਆ ਠੀਕ ਆ, ਤੇ ਮਗਰ ਇਹਦੇ ਕੱਟੀ ਆ।
ਹਾਂਜੀ, ਮਗਰ ਕੱਟੀ ਆ ਜੀ।
ਠੀਕ ਆ, ਤੇ ਚੈੱਕ ਕਰਾ ਦੇਣੀ ਆ ਹੁਣੇ।
ਚੈੱਕ ਆਪਾਂ ਕਰਾ ਦੇਣੀ, ਸ਼ਾਇਦ ਡਾਕਟਰ ਆ ਗਿਆ ਤੇ।
ਠੀਕ ਹੈ, ਇਹ ਵੀਰ ਜੀ ਦੇ ਗਵਾਂਢੀਆਂ ਦੀ ਝੋਟੀ ਆ, ਜੇ ਹੁਣੇ ਹੀ ਲਿਆਂਦੀ ਆ ਤਾਈਓ ਇਹ ਨਵਾਈ ਨਵੂਈ ਨਹੀਂ ਆ।
ਹਾਂਜੀ ਹਾਂ ਹਾਂਜੀ,
ਤੇ ਲਿਆਓ ਫਿਰ ਤੋਰੋ। ਦੁੱਧ ਉਤਰਾ ਕਿੰਨਾ ਇਹਦੇ ਕੋਲ?
ਦੁੱਧ ਛੇ ਕਿਲੋ ਦੱਸਦਾ ਹੁਣੇ, ਤੁਹਾਡੇ ਸਾਹਮਣੇ ਦੱਸ ਕੇ ਗਿਆ ਜੀ ਛੇ ਕਿਲੋ।
ਆਹੋ ਠੀਕ ਆ, ਚਲੋ ਤੋਰੋ ਹਾਂ ਫਿਰ।
ਹਾਂਜੀ,
ਦੁੱਧ ਛੇ ਕਿੱਲੋ ਜਿਹੜਾ ਹੁਣੇ ਉਹਨਾਂ ਨੇ ਦੱਸਿਆ ਸੀ, ਤੇ ਮਗਰ ਇਹਦੇ ਕੱਟੀ ਆ।
ਝੋਟੀ ਚੰਗੀ ਆ ਜੀ, ਪਚਾਨਵੇਂ ਦੀ ਲਿਆਇਆ ਸੀ ਇਹ।
ਅੱਛਾ,
ਹਾਂ, ਹਾਲੇ ਸੂਈ ਨੂੰ ਇਹਨੂੰ ਤੇ ਢਾਈ ਕੁ ਤਿੰਨ ਮਹੀਨੇ, ਸਾਢੇ ਤਿੰਨ ਮਹੀਨੇ ਸੂਈ ਨੂੰ ਹੋ ਗਏ ਆ, ਤੇ ਦੋ ਢਾਈਆਂ ਮਹੀਨਿਆਂ ਦੀ ਬਣੀ ਵੀ ਆ, ਮਹੀਨੇ ਕੁ ਬਾਅਦ ਬਣੂਗੀ।
ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਚੰਗੀ ਆ, ਸੋਹਣੀ ਝੋਟੀ ਆ। ਆਹ ਵਾਲੇ ਨਾਲ ਦੇ ਘਰੋਂ ਹੀ ਹੁਣੇ ਆਈ ਆ ਇਹ ਝੋਟੀ ਬਸ।
ਲੈ
ਲੈ ਆਓ ਜੀ। ਤੇ ਹੁਣੇ ਵੀ ਜੀ ਉਹਨਾਂ ਨੇ ਡਾਕਟਰ ਸਾਹਿਬ ਨੇ ਵੀ ਫੋਨ ਕੀਤਾ ਹੈ ਤੇ ਹੁਣੇ ਥੋੜ੍ਹੀ ਕੁ ਦੇਰ ਚ ਆ ਜਾਣਾ ਉਹਨਾਂ ਨੇ ਤੇ ਚੈੱਕ ਕਰ ਦੇਣੀ ਹੈ। ਤੇ ਮਗਰ ਇਹਦੇ ਕੱਟੀ ਆ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ, ਜੇ ਤੇ ਗੱਭਣ ਨਿਕਲ ਆਈ ਫੇਰ ਤੇ ਉਹ ਆਂਦਾ ਸੱਠ ਦੀ ਦੇਣੀ ਆ, ਜੇ ਖਾਲੀ ਨਿਕਲ ਆਈ ਹੋਈ ਤੇ ਫੇਰ ਪਚਵੰਜਾ ਦੀ ਦੇ ਦਾਂਗੇ।
ਅੱਛਾ, ਚਲੋ ਮਾਨਤਾਨ ਹੋ ਜਾਊਗਾ ਮੌਕੇ ਤੇ।
ਬਾਕੀ ਕੋਈ ਗੱਲ ਨਹੀਂ, ਫੋਨ ਭੈਣ ਭਰਾ ਲਾਵੇ ਕੋਈ, ਜਿਸ ਤਰ੍ਹਾਂ ਵੀ ਹੋਇਆ ਦੇ ਦੇਣੀ ਆ।
ਅੱਛਾ ਠੀਕ ਹੈ, ਕੋਈ ਫੋਨ ਲਾਵੇ ਦੇ ਦੇਣੀ ਹੈ ਵੀ।
ਹਾਂ, ਫੋਨ ਲਾਵੇ ਕੋਈ ਵੀਰ ਭਰਾ, ਹਾਂ ਦੇ ਦੇਣੀ।
ਫੋਨ ਲਾ ਕੇ ਕੋਈ ਪੁੱਛ ਲੇ ਵੀ ਗੱਭਣ ਨਿਕਲੀ ਆ ਕਿ ਕਿਸ ਤਰ੍ਹਾਂ।
ਹਾਂ, ਜੇ ਗੱਭਣ ਨਿਕਲੂਗੀ ਤੇ ਫਿਰ ਵੀਡੀਓ ਬਣਾ ਦਾਂਗੇ, ਗੱਭਣ ਦੇਵਾਂਗੇ, ਜੇ ਖਾਲੀ ਨਿਕਲੂਗੀ ਤੇ ਖਾਲੀ ਦੇਵਾਂਗੇ, ਉਸ ਹਿਸਾਬ ਨਾਲ ਦੇਵਾਂਗੇ।
ਅੱਛਾ ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੀ ਇਹ ਗਾਂ ਆਪਣੇ ਕੋਲੇ ਥਣ ਦੇਖ ਸਕਦੇ ਇਹਦੇ ਲਾਗੇ ਤੋਂ,
ਇਹ ਪਰਸੋਂ ਦੀ ਸੂਈ ਆ ਜੀ ਵੈੜ, ਪਹਿਲਾ ਸੂਆ।
ਅੱਛਾ, ਪਰਸੋਂ ਦੀ ਸੂਈ ਆ, ਮਗਰ ਇਹਦੇ ਵੱਛਾ ਆ, ਨਾੜੂ ਜਿਹੜਾ ਬੱਚੇ ਦਾ ਨਾਲ ਹੀ ਆ ਉਤਰ।
ਹਾਂਜੀ, ਮਗਰ ਬੱਚਾ ਵਾ। ਹਾਂਜੀ, ਬੋਲਾ ਹੋਊਗਾ ਨਾਲ ਆ ਜੀ, ਨਾਲ ਨਾੜੂ ਦੇ।
ਤੇ ਕਿੰਨਾ ਇਹਦੇ ਕੋਲ ਦੁੱਧ?
ਇਹ ਥੋੜੇ ਬੋਲਾ ਹੀ ਲਿਆ, ਅੱਠ ਕਿਲੋ ਹੋਊਗਾ ਜੀ।
ਅੱਠ ਕੁ ਕਿਲੋ ਹੈਗਾ ਏ।
ਹਾਂ, ਬੋਲੀ ਬੋਲੀ ਦੁੱਧ ਆਈ ਗਿਆਰਾਂ ਕਿਲੋ ਰਮਾਨਾ ਚਾਹੀਏ, ਇਹਨੇ ਗਰਮੀ ਗੁਰਮੀ ਨਹੀਂ ਬਣਾਉਣੀ, ਨਾਲੇ ਨਾਲੇ ਹੈਗੀ ਸੀਲ ਠੰਡੀ ਆ, ਉਹੋ ਦੇਣੀ ਆ, ਜਿੱਦਾਂ ਮਰਜ਼ੀ ਪਾਓ, ਬਾਕੀ ਕੋਈ ਚੱਕਰ ਨਹੀਂ ਹੈਗਾ।
ਕਿੰਨਾ ਕੁ ਚਵਾਈ ਜਾਊਗੀ? ਤੋਰੋ ਹਾਂ। ਠੀਕ ਹੈ, ਠੀਕ ਹੈ ਜੀ। ਠੰਡੀ ਧੀਰੀ ਜਿਹੜੀ ਪੂਰੀ ਆ ਜਿਹੜੀ, ਤੋਰ ਦੋ ਇੱਕ ਵਾਰੀ ਹਰੇ ਨਾ।
ਹਾਂ, ਸੀਲ ਠੰਡੀ ਆ। ਹਾਂਜੀ
ਬਾਕੀ ਇਹ ਹੈ ਕਿ ਕੱਦ ਨਾਰਮਲ ਜਿਹਾ ਵਾ ਤੇ ਵਧੀਆ ਚਾਹ ਪਾਣੀ ਦਾ ਪੂਰੀਆਂ ਗਰਮੀਆਂ ਸਾਰੀ ਜਾਊਗੀ, ਨਾ ਇਹੋ ਜਿਹਾ ਨਾ ਕੋਈ ਗਰਮੀ ਦੀ ਪਰਵਾਹ ਨਾ ਕੁਝ।
ਹਾਂਜੀ ਹਾਂਜੀ
ਜਿੰਨੇ ਘਰ ਦੁੱਧ ਪੀਣ ਵਾਸਤੇ ਲੈਣੀ ਉਹਨਾਂ ਨੂੰ ਵਧੀਆ ਵਾ,
ਦੁੱਧ ਵੀ ਕੁਆਲਿਟੀ ਦਾ ਜੀ ਇਹਦਾ,
ਸੰਘਣਾ ਦੁੱਧ ਹੁੰਦਾ ਵਾ ਇਹੋ ਜਿਹੀਆਂ ਗਾਵਾਂ ਦਾ।
ਝੁੰਗੀ ਵੈੜ ਆ,
ਬਿਲਕੁਲ ਛੋਟੇ ਛੋਟੇ ਸਿੰਗ ਆ ਤੇ ਉਤਰਾ ਹੈ ਪੂਰੀ ਠੰਡੀ ਧੀਰੀ ਆ ਜੀ। ਅਜੇ ਤਾਜ਼ੀ ਸੂਈ ਆ, ਪਿੱਛੇ ਵੀ ਜੇ ਦੇਖ ਸਕਦੇ ਉਤਰਾ ਹੀ ਆ।
ਮਤਲਬ ਮੈਲਾ ਲੱਗਾ ਜੀ ਉਦਾਂ ਹੀ ਭੈਣੋ ਥੋੜੀ ਛਾਂ। ਬਾਕੀ ਹੈਗੀ ਸੀਲ ਠੰਡੀ ਆ ਜੀ, ਗਰੰਟੀ ਹੋਊਗੀ ਫੁੱਲ।
ਠੀਕ ਹੈ,
ਐ ਸੀਲ ਠੰਡੀ ਜਿਸ ਤਰ੍ਹਾਂ ਮਰਜ਼ੀ ਆ, ਮੈਲਾ ਮੰਨ ਡਈ ਇਹ ਨਹੀਂ ਕੋਈ ਲੱਤ ਛੱਡਦਾ, ਕੋਈ ਪਤਾ ਹੀ ਨਹੀਂ ਤੇ
ਚਲੋ ਲੈ ਜਾ। ਠੀਕ ਹੈ, ਜਿੱਧਰ ਮਰਜ਼ੀ ਪਈ ਜਾ ਥੱਲੇ।
ਨਹੀਂ ਤੇ ਲੱਤਾਂ ਮਾਰਦੀਆਂ ਕਈ ਸਾਹੀਵਾਲ ਗਾਵਾਂ।
ਠੀਕ ਹੈ ਜੀ।
ਹਾਂਜੀ, ਇਹ ਜਰਸੀ ਕ੍ਰੋਸ ਹੈ ਜੀ ਸਾਹੀਵਾਲ ਨਾਲ।
ਤੇ ਇਹਦਾ ਮੁੱਲ ਫਿਰ ਜਾਇਜ਼ ਜਿਹਾ ਕਰ ਦਈਏ ਆਪਾਂ,
ਜੈ ਤੁਹਾਨੂੰ ਪਤਾ ਹੀ ਆ ਬਾਜ਼ਾਰ ਬੜਾ ਤੇਜ਼ ਚੱਲਣ ਡਿਆ।
ਮੇਲਾ ਮੁੱਲਾ ਚੱਲਣ ਦਿਆ, ਕੋਈ ਨਹੀਂ, ਹਿਸਾਬ ਦਾ ਹੀ ਕਰ ਦੋ।
ਮੁੱਲ ਤੇ ਪੰਜੀ ਕਰਦੇ ਆ ਜੀ ਇਹਦਾ।
ਅੱਛਾ,
ਹਾਂ, ਨਾ ਦੇ ਦਾਂਗੇ ਵੀਹ ਹਜ਼ਾਰ ਦੀ।
ਵੀਹ ਹਜ਼ਾਰ ਦੀ ਦੇ ਦੋਗੇ।
ਹਾਂ, ਬਾਕੀ ਕੋਈ ਭੈਣ ਭਰਾ ਫੋਨ ਲਾਵੇ, ਪਤਾ ਨਹੀਂ ਕਿੱਥੇ ਥੋੜਾ ਬਹੁਤਾ ਮਾਨ ਤਾਨ ਕਰ
ਚਲੋ ਛੋਟ ਛੱਡ ਮੌਕੇ ਤੇ ਹੋਰ ਹੋ ਜਾਊਗੀ। ਆਹੋ, ਇੰਨੇ ਦਿਨਾਂ ਬਾਅਦ ਪਾਈ ਆ ਵੀਡੀਓ, ਮੋੜਨਾ ਥੋੜਾ ਕਿਸੇ ਨੂੰ ਹੁਣ।
ਨਾ ਜੀ ਨਾ, ਕੋਈ ਗੱਲ ਨਹੀਂ। ਬਾਕੀ ਐਂ ਬਣਦੀ ਤਣਦੀ ਪੂਰੀ ਹੈ।
ਬਾਕੀ ਇਹ ਆ ਕਿ ਖੜੇ ਕੋਈ ਵੇਚ ਚਾਖ ਕੇ ਆਪਣੀ, ਹਨਾ।
ਆਹ ਮੈਲਾ ਮਾਰਨ ਡਈ ਦੇਖੋ, ਸੱਜਰ ਸੂਈ ਹਲੇ, ਪਰਸੋਂ ਦੀ ਸੂਈ ਆ।
ਠੀਕ ਹੈ। ਤੇ ਇੱਕ ਆਹ ਤੋਕੜ ਜੇ,
ਇਹ ਤੋਕੜਿਆ ਜੀ, ਇਹ ਇਹ ਵੀ ਦੋ ਦੋ ਢਾਈਆਂ ਮਹੀਨਿਆਂ ਦੀ ਬਣੀ ਜੇ।
ਇਹ ਜੀ ਚੈੱਕ ਪਾਸ ਹੋਣ ਵਾਲੀ ਏ।
ਇਹ ਜੀ ਹਲੇ ਚੈੱਕ ਪਾਸ ਨਹੀਂ ਜੇ, ਇਹ ਖਾਲੀ ਨਿਕਲੇ, ਸੂਣ ਵਾਲੀ ਨਿਕਲੇ, ਆਪਾਂ ਤੇ ਉਸ ਹਿਸਾਬ ਨਾਲ ਦੇਣੀ ਆ।
ਠੀਕ ਆ,
ਉਹ ਤੇ ਉਹ ਕਹਿੰਦੇ ਸੀ ਚੈੱਕ ਕਰਾ ਕੇ ਦੇਣੀ, ਆਪਾਂ ਤੇ ਕੋਈ ਚੈੱਕ ਚੁੱਕ ਵਾਲਾ ਕੰਮ ਨਹੀਂ ਹੁਣੇ ਹੀ ਆ।
ਇਹ ਹੈ ਕਿ ਚੈੱਕ ਕਰਾ ਦੇਣੀ ਜਿਹੜਾ ਡਾਕਟਰ ਆ ਗਿਆ।
ਇਹ ਨਹੀਂ ਕਰਾਉਣੀ ਆਪਾਂ, ਇੱਦਾਂ ਹੀ ਦੇਣੀ, ਨਿਕਲ ਆਵੇ ਕਿਸੇ ਦੀ ਨਾ ਨਿਕਲ ਆਵੇ, ਆਪਾਂ ਚੱਕਰਾਂ 'ਚ ਨਹੀਂ ਪਾਉਣਾ ਕਿਸੇ ਨੂੰ।
ਅੱਛਾ ਅੱਛਾ ਅੱਛਾ, ਚਲੋ ਫਿਰ ਤੋਰੋ ਹਾਂ ਕਰੀ ਇਹਨੂੰ।
ਹਾਂ, ਉਹ ਤੇ ਉਹਨਾਂ ਨੇ ਨਾ ਵਿਕੀ ਤੇ ਨਾ ਸਹੀ, ਆਪਾਂ ਤੇ ਵੇਚਣੀ ਆ।
ਠੀਕ ਆ।
ਹਾਂ
ਉਹ ਉਹਨਾਂ ਦੇ ਇਹ ਵੇਚਣ ਲਈ ਆਈ ਆ ਝੋਟੀ, ਇਹ ਵੀਰ ਜੀ ਉਹਨਾਂ ਦੇ ਗਵਾਂਢੀਆਂ ਦੀ ਝੋਟੀ ਆ, ਦੋਵੇਂ ਗਾਵਾਂ ਇਹ ਵੀਰ ਜੀ ਉਹਨਾਂ ਦੀਆਂ ਆਪਣੀਆਂ।
ਹਾਂ,
ਬਾਕੀ ਇਹ ਆ ਕਿ ਸੋਹਣੀ ਵੈੜ ਆ, ਚੰਗੇ ਕੱਦ ਕਾਠ ਵਾਲੀ ਆ। ਤੇ ਇਹਦਾ ਵੀਰ ਜੀ ਇੱਕ ਥਣ ਨਹੀਂ ਚੱਲਦਾ?
ਥਣ ਦੇ ਵਿੱਚ ਕੋਈ ਨਾੜ ਗਿਲਟੀ ਨਹੀਂ ਹੈਗੀ, ਚੱਲਦਾ ਹੈਗਾ ਵਾ, ਪਰ ਆਪਾਂ ਤਿੱਲੜ ਕਰਕੇ ਦੇਣੀ ਆ।
ਅੱਛਾ ਅੱਛਾ, ਠੀਕ ਆ।
ਹਾਂ,
ਇਹਦਾ ਮਗਰਲਾ ਇੱਕ ਥਣ ਜਿਹੜਾ ਵਾ ਕੋਈ ਨਾੜ ਨੂੜ ਉਤਰਾ ਕਹਿੰਦੇ ਕਿ ਨਹੀਂ ਹੈਗੀ, ਪਰ ਇਹ ਆ ਕਿ ਉਤਰਾ ਚੰਗੇ ਕੱਦ ਕਾਠ ਵਾਲੀ ਆ, ਉਮੀਦ ਹੈ ਇਹਨੇ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਬਾਕੀ ਇਹ ਵੀ ਸੀਲ ਠੰਡੀ ਆ ਜੀ, ਕੋਈ ਜਿੱਦਾਂ ਮਰਜ਼ੀ ਦੇਖੋ।
ਪੂਰੀ ਜਵਾਨ ਆ ਜਿਹੜੀ।
ਠੀਕ ਹੈ ਜੀ, ਠੰਡੀ ਧੀਰੀ ਹੈ।
ਬਾਕੀ ਐਂ ਵਧੀਆ, ਜਿੱਦਾਂ ਮਰਜ਼ੀ ਚੋਈ ਕਰੋ।
ਹਾਂ, ਦੇਖ ਸਕਦੇ ਬਾਕੀ ਤਿੰਨ ਧਾਰਾਂ ਆਉਂਦੀਆਂ ਉਹਦੇ 'ਚ ਵੀ।
ਆ ਵੇਖੋ, ਉਹ ਚੋਂ ਵੀ ਚੱਲਦਾ ਵਾ, ਇਹ ਨਹੀਂ ਵੀ ਚੱਲਦਾ ਨਹੀਂ ਆ।
ਠੀਕ ਹੈ ਜੀ, ਬਾਕੀ ਤਿੰਨੇ ਥਣ ਓਕੇ ਆ ਤੇ ਹਵਾਨੇ ਤੇ ਨਾੜਾਂ ਨੂੜਾਂ ਚੰਗੀਆਂ। ਅੱਜ ਲੈ ਆਓ ਫਿਰ। ਚਿਹਰੇ ਦੀ ਬੜੀ ਖੂਬਸੂਰਤ ਹੈ ਉਤਰਾ। ਇਹ ਆ ਕਿ ਚਲੋ ਚਾਹ ਪਾਣੀ ਦਾ ਸਾਰੀ ਜਾਊਗੀ ਇਹ ਵੀ। ਦੁੱਧ ਪੁੱਛ ਲੈਂਦੇ ਕਿੰਨਾ ਇਹਦੇ ਕੋਲ। ਤੇ ਇਹਦੇ ਕੋਲ ਦੁੱਧ ਕਿੰਨਾ ਵੀਰ ਜੀ ਫਿਰ?
ਦੁੱਧ ਵੀਰ ਜੀ ਭਾਵੇਂ ਨੌ ਦਸ ਕਿਲੋ ਕਹੀ ਜਾਈਏ, ਦੁੱਧ ਅੱਠ ਕਿਲੋ ਲਾਓ ਪੱਕਾ।
ਪੱਕਾ ਦੁੱਧ ਹੈਗਾ ਜਿਹੜਾ।
ਜਿਹੜਾ ਅੱਠ ਨੌ ਵੀ ਹੋ ਸਕਦਾ, ਤੁਸੀਂ ਅੱਠ ਪੱਕਾ ਕਰਕੇ ਲਓ।
ਬਾਕੀ ਇਹਦਾ ਤੇ ਆਹ ਗਾਂ ਦਾ ਤੇ ਉਹ ਗਾਂ ਦਾ ਤੁਸੀਂ ਇਸ ਤਰ੍ਹਾਂ ਹੀ ਕੱਦ ਦਾ ਅੰਦਾਜ਼ਾ ਲਾ ਸਕਦੇ ਜੇ।
ਹਾਂ
ਇਹ ਜਿਹੜੀ ਪੂਰੀ ਵੱਡੀ ਆ ਤੇ ਉਹਦਾ ਕੱਦ ਥੋੜਾ ਦਰਮਿਆਨਾ।
ਹਾਂਜੀ, ਉਹ ਛੋਟੀ ਥੋੜੀ।
ਤੇ ਪੱਕਾ ਦੁੱਧ ਕਿੰਨਾ ਇਹਦੇ ਕੋਲ?
ਇਹ ਥੱਲੇ ਅੱਠ ਕਿਲੋ ਆਈ ਦੁੱਧ।
ਪੱਕਾ ਦੁੱਧ ਹੈਗਾ ਜਿਹੜਾ।
ਹਾਂ, ਪੱਕਾ ਅੱਠ ਕਿਲੋ, ਉਸ ਤਰ੍ਹਾਂ ਨੌ ਦਸ ਕਿਲੋ ਭਾਵੇਂ ਕਹੀ ਜਾਈਏ।
ਤੇ ਮੁੱਲ?
ਮੁੱਲ ਤੇ ਉਹਦਾ ਵੀਹ ਕਰਦੇ ਆ, ਦੇ ਦਾਂਗੇ ਸੋਲਾਂ ਹਜ਼ਾਰ ਦੀ।
ਅੱਛਾ, ਸੋਲਾਂ ਹਜ਼ਾਰ ਦੀ।
ਹਾਂ, ਬਾਕੀ ਫੋਨ ਲਾਵੇ ਕੋਈ, ਦੇ ਦਾਂਗੇ ਭੈਣ ਭਰਾ ਨੂੰ, ਕਿਸੇ ਮੋੜ ਦੇ ਨਹੀਂ ਆ।
ਹੋਰ ਕਰ ਦੋਗੇ ਮੌਕੇ ਤੇ ਮਾਨ? ਠੀਕ ਹੈ, ਮੌਕੇ ਤੇ ਮਾਨ ਤਾਨ ਕਰ ਦੋ।
ਹੋ ਜਾਊਗਾ ਜੀ, ਹੋ ਜਾਊਗਾ, ਫੁੱਲ ਹੋਊਗਾ।
ਠੀਕ ਹੈ ਜੀ, ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਜੀ ਬਸ, ਤਸੱਲੀ ਕਰਕੇ ਕੋਈ ਵੀਰ ਭਰਾ ਲਵੇ। ਅੱਗੇ ਵੀ ਆਪਾਂ ਤੁਹਾਨੂੰ ਪਤਾ ਵੇਚਦੇ ਮਾਲ ਵੀਡੀਓ ਤੇ, ਤੇ ਆਪਣੀ ਉਹ ਬੇਨਤੀ ਹੁੰਦੀ, ਬਾਕੀ ਆਪਾਂ ਝੂਠ ਦਿਖਾਉਣ ਵਾਲਾ ਕੰਮ ਨਹੀਂ ਕਰਦੇ, ਜੋ ਹੈਗਾ ਉਹ ਦੱਸਣਾ।
ਆਪਣੀ ਤਸੱਲੀ। ਹਾਂਜੀ ਹਾਂਜੀ, ਠੀਕ ਹੈ ਜੀ,
ਕਹੀਏ ਬਾਰਾਂ ਕਿਲੋ ਤੇਰਾਂ ਕਿਲੋ ਝੂਠ ਹੋ ਗਿਆ ਜੀ, ਜੋ ਹੈਗਾ ਆਪਾਂ ਤੇ ਉਹ ਦੱਸਿਆ ਵਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਬਾਕੀ ਜਿੰਨੇ ਵੀ ਖੜਨੀ ਆ ਆਪਣੀ ਸਮਝਣਾ, ਆਪਣੀ ਵੇਖ ਚਾਖ ਕੇ ਤਸੱਲੀ ਕਰਕੇ ਖੜਨੀ ਆ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।